ਹਾਂਜੀ, ਸ਼ਾਇਦ ਤੁਸੀਂ ਵੀ ਜਾਣਦੇ ਹੋ, ਇਹ ਤਸਵੀਰਾਂ ਪੱਟੀ ਕੁੱਲਾ ਚੌਂਕ ਤੋਂ ਕੁੱਲਾ ਪਿੰਡ ਜਾਂਦੇ ਕੁੱਲੇ ਰੋਡ ਦੀਆਂ ਹਨ। ਇਹ ਸੜਕ ਦੀ ਖਸਤਾ ਹਾਲਤ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਇਹ ਸੜਕ ਦੀ ਮੁਰੰਮਤ ਹੋਈ ਕਿੰਨਾ ਲੰਮਾ ਸਮਾਂ ਹੋ ਗਿਆ ਹੈ। ਸੜਕ ਦੀ ਖਸਤਾ ਹਾਲਤ ਕਾਰਨ ਆਉਂਦੇ ਜਾਂਦੇ ਰਾਹਗੀਰ ਵੀ ਤੰਗ ਹਨ, ਪਰ ਲੰਮੇ ਸਮੇਂ ਤੋਂ ਖਸਤਾ ਹਾਲ ਹੋਈ ਸੜਕ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ ਅਤੇ 5 ਸਾਲ ਹੋ ਗਏ ਇਹ ਸੜਕ ਇਸੇ ਤਰ੍ਹਾਂ ਹੀ ਹੈ। ਇਸ ਸੜਕ ਉੱਪਰ ਲੋਕ ਵੀ ਰਹਿੰਦੇ ਨੇ। ਕਿਉਂ ਮਹੱਲਾ ਨਿਵਾਸੀ ਅਤੇ ਇਲਾਕਾ ਨਿਵਾਸੀ ਚੂੜੀਆਂ ਪਾ ਕੇ ਘਰਾਂ 'ਚ ਬੈਠੇ ਨੇ? ਇਸ ਨਾਲ ਸੜਕ ਉੱਪਰ ਆਵਾਜਾਈ ਵੀ ਘੱਟ ਹੈ। ਇਸ ਨਾਲ ਇਸ ਸੜਕ ਉੱਪਰ ਦੁਕਾਨਦਾਰਾਂ ਅਤੇ ਲੋਕਾਂ ਦਾ ਫਾਈਨੈਂਸ਼ੀਅਲੀ ਵੀ ਨੁਕਸਾਨ ਹੁੰਦਾ ਹੈ। ਅਤੇ ਕੁੱਲਾ ਤੇ ਮਣਿਆਲਾ ਪਿੰਡ ਦੀਆਂ ਸੜਕਾਂ ਟੁੱਟ ਕੇ ਬਣ ਗਈਆਂ ਨੇ, ਪਰ ਇਹ ਸ਼ਹਿਰ ਦੀ ਸੜਕ ਨਹੀਂ ਬਣੀ। ਉਹ ਪਿੰਡ ਦੀਆਂ ਸੜਕਾਂ ਹੋ ਕੇ ਬਣ ਗਈਆਂ, ਪਰ ਇਹ ਕਦੀ ਸ਼ਹਿਰ ਦੀ ਸੜਕ ਹੋ ਕੇ ਨਹੀਂ ਬਣੀ। ਇਸ ਸੜਕ ਉੱਪਰ ਗਿੱਲ ਹਸਪੀਟਲ ਬੱਚਿਆਂ ਦਾ ਹਸਪਤਾਲ ਵੀ ਹੈ, ਜਿੱਥੇ ਰੋਜ਼ ਬੱਚੇ ਕਈ ਵਾਰ ਐਮਰਜੈਂਸੀ 'ਚ ਆਉਂਦੇ ਨੇ। ਅਗਰ ਰਾਹ 'ਚ ਆਉਂਦੇ ਹੋਏ ਉਹਨਾਂ ਬੱਚਿਆਂ ਨੂੰ ਐਮਰਜੈਂਸੀ 'ਚ ਕੋਈ ਦੁੱਖ ਤਕਲੀਫ, ਕੋਈ ਦੁਰਘਟਨਾ ਘਟ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ? ਐਂਬੂਲੈਂਸ 'ਚ ਕੁਛ ਦੁਰਘਟਨਾ ਘਟ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ? ਰਾਹ 'ਚ ਟਾਈਮ ਜ਼ਿਆਦਾ ਲੱਗਦਾ, ਉਹ ਟਾਈਮ ਲੱਗਣ ਨਾਲ ਕੋਈ ਦੁਰਘਟਨਾ ਘਟ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ?
ਇਹ ਸੜਕ ਨੂੰ ਸੀਵਰੇਜ ਪਾਉਣ ਲਈ 2020 'ਚ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਹੁਣ ਤੱਕ ਇਹ ਸੜਕ ਦਾ ਕੰਮ ਦੋ ਵਾਰ ਸ਼ੁਰੂ ਕੀਤਾ ਗਿਆ ਅਤੇ ਰੁਕ ਗਿਆ। ਲੋਕਾਂ ਦੇ ਘਰ, ਗੱਡੀਆਂ, ਟਾਇਰ ਕੱਟੇ ਨਾਲ ਭਰੇ ਪਏ ਨੇ ਅਤੇ ਦਿਨੋਂ ਦਿਨ ਨੁਕਸਾਨੇ ਜਾ ਰਹੇ ਨੇ। ਇਹ ਮੁੱਦਾ ਬਹੁਤ ਸਵਾਲ ਖੜ੍ਹੇ ਕਰਦਾ ਹੈ। ਕਿਉਂ ਮੁਹੱਲਾ ਨਿਵਾਸੀ ਚੂੜੀਆਂ ਪਾ ਕੇ ਘਰਾਂ 'ਚ ਬੈਠੇ ਨੇ? ਕਿਉਂ ਚੁੱਪ ਨੇ? ਕਿਉਂ ਨਹੀਂ ਕੋਈ ਬੋਲਦਾ? ਕਿਉਂ ਸੀਵਰੇਜ ਪਾਉਣ ਲਈ ਤੋੜੀ ਸੜਕ ਹਾਲੇ ਤੱਕ ਨਹੀਂ ਬਣੀ? ਕਿਉਂ ਦੋ ਵਾਰ ਕੰਮ ਸ਼ੁਰੂ ਕੀਤਾ, ਰੁਕ ਗਿਆ ਅਤੇ ਰੁਕਿਆ ਹੋਇਆ ਕੰਮ ਕਿਉਂ ਨਹੀਂ ਦੁਬਾਰਾ ਕੀਤਾ ਗਿਆ? ਸੱਤਾਂ ਪਿੰਡਾਂ ਨੂੰ ਇਹ ਪੱਟੀ ਨਾਲ ਜੋੜਨ ਵਾਲੀ ਅਤੇ ਪੱਟੀ ਨੂੰ ਭਿੱਖੀਵਿੰਡ ਨਾਲ ਜੋੜਨ ਵਾਲੀ ਐਸੀ ਸੜਕ ਹੈ ਜੋ ਹਾਲੇ ਵੀ ਟੁੱਟੀ ਪਈ ਹੈ ਅਤੇ ਹੋਰ ਕਿੰਨਾ ਟਾਈਮ ਇਹ ਸੜਕ ਇੱਦਾਂ ਹੀ ਰਹੇਗੀ, ਲੋਕ ਖਰਾਬ ਹੋਣਗੇ। ਜੁੜੇ ਰਹੋ ਨੌ ਲੱਖੀ ਪੱਟੀ ਸ਼ਹਿਰ ਦੀਆਂ ਹੋਰ ਵੀਡੀਓ ਵੇਖਣ ਲਈ Patti Bytes ਨਾਲ। ਧੰਨਵਾਦ।